ਅਭੀ ਦੂਜੇ ਸੂਏ 25 ਕਿਲੋ ਦੁੱਧ ਚੋਇਆ ਹੋਇਆ ਤੇ ਬਾਈ ਦਾ ਨਾ ਆਹ ਫਾਰਮ ਆ ਬਹੁਤ ਜਿਆਦੇ ਚੰਗੇ ਲੇਵੇ ਵਾਲੀ ਗਾਂ ਆ ਮੰਨ ਲਓ ਮੁੱਲ ਦੀ ਫੀਡ ਨਹੀਂ ਪਾਉਂਦੇ ਅਸੀਂ ਘਰ ਦੀ ਫੀਡ ਪਾਉਂਦੇ ਕਿ ਜਾਓਗੇ 27 28 ਕਿਲੋ ਦਾ ਆਰਾਮ ਨਾਲ ਦੇ ਦੂਗੀ ਪੂਰਾ ਦਿਲ ਲਾ ਕੇ ਕਰੇ ਮਿਹਨਤੀ ਕਮਾਈ ਹੈਗੀ ਆ ਭੁੱਖਾ ਨਹੀਂ ਮਾਰਨ ਦਿੰਦੇ ਪਰੀਆਂ ਵੀ ਇਹ ਵਿੱਚੋਂ ਘਾਟੇ ਵੀ ਪੈਂਦੇ ਜਦੋਂ ਸ਼ੁਰੂ ਸ਼ੁਰੂ ਚੀ ਹਾਂਜੀ ਅੱਸੀ ਕੱਲ ਦੋਸਤੋ ਬਹੁਤ ਸਵਾਤ ਕਰਦੇ ਆ ਮਿੱਤਰੋ ਤੇ ਅੱਜ ਨਾ ਆਪਾਂ ਬਾਈ ਗਰਸੇਵਕ ਕੋਲੇ ਪਹੁੰਚੇ ਹੋਏ ਹਾਂਗੇ ਬਾਈ ਕਰ ਸੇਵ ਕੋਲ ਇਹਨਾ ਆਪਾਂ ਤੁਹਾਨੂੰ ਇੱਕ ਜਮਾ ਤਾਜੀ ਸੂਈ ਹੋਈ ਬਿਹੜ ਦਿਖਾਵਾਂਗੇ ਜਿਹੜੀ ਤੁਹਾਨੂੰ ਸਕਰੀਨ ਉੱਤੇ ਦਿਖਾਈ ਦੇਈ ਜਾਂਦੀ ਹੈ ਤੇ ਇਧਰਲੇ ਪਾਸੇ ਨਾ ਤੁਸੀਂ ਇਹ ਚੈੱਕ ਕਰ ਲਓ ਮਿੱਤਰੋ ਬਾਈ ਦਾ ਨਾ ਆਹ ਫਾਰਮ ਆ ਇਹ ਫਾਰਮ ਤੇ ਤੁਸੀਂ ਨੋਟ ਕਰ ਲਓ ਘੱਟੋ ਘੱਟ ਵੀ 15-20 ਨਗ ਜਿਹੜੇ ਹੈਗੇ ਆ ਇਧਰਲੇ ਪਾਸੇ ਆ ਗਿਆਂ ਇਹ ਵਿੱਚੇ ਤਾਂ ਪੰਛੀ ਆ ਗਿਆਂ ਤੇ ਵਿੱਚੇ ਆ ਗਿਆਂ ਬਹਿੜਾ ਬਾਈ ਫਾਰਮ ਦਾ ਕੰਮ ਕਰਦਾ ਹੈ ਤੇ ਇਧਰਲੇ ਪਾਸੇ ਮੈਨੂੰ ਆਏ ਲੱਗਦਾ ਹੁਣ ਤਿਆਰੀ ਆ ਸ਼ਾਮ ਦਾ ਟਾਈਮ ਆ ਢੋਲ ਜਿਹੜਾ ਹੈਗਾ ਨਾ ਬਾਈ ਦੁੱਧ ਦੇ ਭਰ ਕੇ ਵਿੱਚ ਜਿਹੜੇ ਹੈਗੇ ਰੇੜੀ ਦੇ ਰੱਖੀ ਬੈਠਾ ਤੇ ਗ੍ਰਹਿਕ ਬਾਈ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਬਾਈ ਹੋਰ ਬਾਈ ਕਿਵੇਂ ਆ ਵਧੀਆ ਵਧੀਆ ਹੀ ਠੀਕ ਚੜਦੀ ਕਲਾ ਹਾਂਜੀ ਓਕੇ ਅੱਛਾ ਬਾਈ ਕਿਸੇਕ ਆਪਣਾ ਪਿੰਡ ਕਿਹੜਾ ਆ ਜਾਂਦਾ ਪਿੰਡ ਭੰਗ ਜੜੀ ਭੰਗ ਚੜੀ ਹਾਂਜੀ ਤੇ ਜ਼ਿਲ੍ਹਾ ਕਿਹੜਾ ਪੈਂਦਾ ਹੈ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਜੀ ਇਹ ਮੈਨੂੰ ਐਂ ਦੱਸਦੇ ਵੀ ਰਪਾਣੇ ਤੋਂ ਕਿੰਨਾ ਕਿਲੋਮੀਟਰ ਰਪਾਣੇ ਤੋਂ 8 ਕਿਲੋਮੀਟਰ ਹੈ ਜੀ ਤੇ ਜਿਹੜੇ ਸ਼੍ਰੀ ਮੁਕਤਸਰ ਸਾਹਿਬ ਤੋਂ ਮੁਕਤਸਰ ਤੋਂ ਬਾਹਰ ਆਂ ਤੇ ਮਲੋੜ ਤੋਂ ਮਲੋੜ ਤੋਂ 30 ਬਹਿ ਜਾਂਦੇ ਮਲੋੜ ਤੋਂ 30 ਕਿਲੋਮੀਟਰ ਹਾਂਜੀ ਹਾਂਜੀ ਅੱਛਾ ਭਾਈ ਜਿਹੜੀ ਤੇਰੀ ਆਹ ਬਹਿੜ ਹੁਣ ਸੂਈ ਹੋਈ ਆ ਹੈਨਾ ਇਹ ਬਹਿੜ ਦਾ ਤਾਂ ਮੈਨੂੰ ਐਂ ਦੱਸ ਵੀ ਕਿੰਨਾ ਸੂਆ ਸੂਈ ਆ ਇਹ ਤੀਜਾ ਸੂਈ ਆ ਜੀ ਤੀਜਾ ਸੂਆ ਦੂਜੇ ਸੂਏ ਦਾ ਜਿਹੜਾ ਤੁਸੀਂ ਮਤਲਬ ਨਾਰਮਲ ਦੁੱਧ ਚੋਇਆ ਹੋਇਆ ਉਹ ਕਿੰਨਾ ਚੋਇਆ ਅਸੀਂ 25 ਕਿਲੋ ਚੋਇਆ ਦਾਈ ਨਾਰਮਲ 25 ਕਿਲੋ ਹਾਂਜੀ ਠੀਕ ਐ ਤੇ ਹੁਣ ਮਤਲਬ ਕਿੰਨਾ ਦੁੱਧ ਪਾ ਸਕਦੀ ਆ ਐਤ ਕਿ ਜਾਓਗੇ 27 28 ਕਿਲੋ ਦਾ ਆਰਾਮ ਨਹੀਂ ਦੇ ਦੂਗੀ 27 28 ਕਿਲੋ ਹਾਂਜੀ ਠੀਕ ਆ ਤੇ ਫਿਰ ਬਈ ਮਗਰ ਬੱਚਾ ਜਿਹੜਾ ਇਹਨੂੰ ਜਨਮ ਦਿੱਤਾ ਗਾਣੇ ਬੱਚੇ ਨੂੰ ਹਾਂਜੀ ਬੱਚਾ ਬੱਚਾ ਹੈ ਅੱਛਾ ਬੱਚਾ ਆ ਗਿਆ ਠੀਕ ਆ ਤੇ ਇਹ ਬਈ ਫਿਰ ਸਾਨੂੰ ਤੋੜ ਕੇ ਦਿਖਾ ਕੇ ਰਾ ਮੜੀ ਜੀ ਇਹ ਲੋ ਵੀ ਮਿੱਤਰੋ ਜਿਹੜੀ ਆਪਾਂ ਨਾ ਗਾਂ ਦੀ ਕੁਆਲਿਟੀ ਦੇਖ ਲਓ ਪਹਿਲਾਂ ਤਾਂ ਤੁਸੀਂ ਹਨਾ ਪਰ ਤਾਜੀ ਸੂਈ ਹੋਈ ਬਹਿੜ ਆ ਇਹ ਵੀ ਬਾਈ ਕਹਿੰਦਾ ਵੀ ਦੂਜੇ ਸੂਏ 25 ਕਿਲੋ ਦੁੱਧ ਚੋਇਆ ਹੋਇਆ ਹੁਣ ਜਿਹੜੀ ਲੇਵੇ ਦੀ ਜਿਹੜੀ ਕੁਆਲਿਟੀ ਹੈ ਨਾ ਉਹ ਜਮਾ ਫਿੱਟ ਲੇਵੇ ਵਾਲੀ ਆ ਗਈ ਤੇ ਕੱਲਾ ਕੱਲਾ ਥਣ ਪਿਆ ਇਹ ਇੱਕ ਬਾਈ ਹੋਰ ਗੱਲ ਵੀ ਹੈਗੀ ਸਮੇਂ ਭਲੀ ਆ ਰਾਜੀ ਹਾਂਜੀ ਹਾਂਜੀ ਅਸੀਂ ਮੰਨ ਲਓ ਮੁੱਲ ਦੀ ਫੀਡ ਨਹੀਂ ਪਾਉਂਦੇ ਅਸੀਂ ਘਰ ਦੀ ਫੀਡ ਪਾਉਣੇ ਬਣਾ ਘਰ ਦੀ ਫੀਡ ਹੀ ਪਾਉਣੇ ਹਾਂ ਠੀਕ ਆ ਗੱਲ ਇਹ ਲੈ ਚੱਲ ਬਾਈ ਕਰਾਂ ਇਹ ਆ ਦੇਖ ਲਓ ਮਿੱਤਰੋ ਬਹੁਤ ਜਿਆਦੇ ਚੰਗੇ ਲੇਵੇ ਵਾਲੀ ਗਾਂ ਆ ਗਈ ਬਹੁਤ ਸਾਫ ਸੁਥਰਾ ਲੀਵਾ ਕਹਿ ਸਕਦੇ ਆ ਥਣਾ ਥੋਣਾ ਦੀ ਬਈ ਗਰੰਟੀ ਜਮਾ ਜਮਾ ਓਕੇ ਆ ਜੀ ਅੱਜ ਸਵੇਰ ਚੋਈ ਹੈ ਅੱਛਾ ਸਵੇਰੇ ਕਿੰਨਾ ਕ ਬੋਲਾ ਕੱਢਿਆ ਫਿਰ ਬਈ 10:00 ਵਜੇ ਕੱਢਿਆ 8 ਕਿਲੋ ਬੋਲਾ ਸੀਗਾ ਜੀ ਇਹ ਸਾਰੀ ਖਾਲੀ ਨਹੀਂ ਕੀਤੀ 8 ਕਿਲੋ ਸੀਗੇ 8 ਕਿਲੋ ਹਾਂਜੀ ਹਾਂਜੀ ਠੀਕ ਆ ਗੱਲ ਤੇ ਫਿਰ ਬਈ ਮੈਨੂੰ ਐਂ ਦੱਸ ਜਿਵੇਂ ਆਪਾਂ ਗੱਲ ਕਰ ਲੀ ਗਏ ਵੀ ਕਿੰਨਾ ਚਿਰ ਹੋ ਗਿਆ ਤੁਹਾਨੂੰ ਇਸ ਕੰਮ ਕਿਤੇ ਨਾਲ ਜੁੜੇ ਹੋਏ ਸਾਨੂੰ ਅੱਜ ਕੀ 6 ਮਹੀਨਾ ਸਾਲ ਲੱਗ ਗਏ 6 ਮਹੀਨਾ ਸਾਲ ਹੋ ਗਿਆ ਹਾਂਜੀ ਹਾਂਜੀ ਠੀਕ ਆ ਕਿੰਨਾ ਦੁੱਧ ਹੁਣ ਆਪਣੇ ਫਾਰਮ ਤੇ ਬਈ ਤੇ ਕਿੱਥੇ ਪਾ ਕੇ ਆਉਨੇ ਆਪਾ ਵੇਰ ਕਾ ਚ ਪਾਉਨੇ ਆਈ ਆਪਣੇ ਪਿੰਡੀ ਹਾਂਜੀ ਹਾਂਜੀ ਮੈਂ ਆਪਣੇ ਪੈਕੋ ਲੱਗਿਆ ਹੋਇਆ ਹੀ ਨੇ ਵੇਰ ਕਾ ਦਾ ਹੀ ਅੱਛਾ ਛੋਡੇ ਆਪ ਦੀ ਲੱਗਿਆ ਨਹੀਂ ਨਹੀਂ ਪਿੰਡ ਲੱਗਿਆ ਹੋਇਆ ਇਸੇ ਅੱਛਾ ਪਿੰਡ ਲੱਗਿਆ ਹੋਇਆ ਪੈਕੋ ਹਾਂਜੀ ਹਾਂਜੀ ਠੀਕ ਆ ਤੇ ਕਿੰਨਾ ਦੁੱਧ ਹੋ ਜਾਂਦਾ ਬਈ ਫਿਰ ਦੁੱਧ ਹੁਣ ਇਸ ਟਾਈਮ 2.5 ਕੁਇੰਟ ਲਾਈ 2.5 ਕੁਇਟਲ ਦੁੱਧ ਹੈਗਾ ਦੋਨਾਂ ਟਾਈਮਾਂ ਦਾ ਹਾਂਜੀ ਹਾਂਜੀ ਠੀਕ ਆ ਤੇ ਕੰਮ ਕਿਵੇਂ ਆ ਬਈ ਜੇ ਕੋਈ ਬੰਦਾ ਨਵਾਂ ਕੰਮ ਜਿਹੜਾ ਹੈਗਾ ਗਰਸੇਵਕ ਕਰਦਣਾ ਚਾਹੁੰਦਾ ਕੋਈ ਨਵਾਂ ਬੰਦਾ ਕਿਵੇਂ ਲੱਗਦਾ ਕੰਮ ਤੇਨ ਕੰਮ ਬਹੁਤ ਵਧੀਆ ਹੀ ਅੱਛਾ ਜੇ ਬੰਦਾ ਸਹੀ ਮ ਪੂਰਾ ਦਿਲ ਲਾ ਕੇ ਕਰੇ ਮਿਹਨਤੀ ਕਮਾਈ ਹੈਗੀ ਆ ਭੁੱਖਾ ਨਹੀਂ ਮਰਨ ਦਿੰਦੇ ਆਈ ਭੁੱਖਾ ਹੀ ਨਹੀਂ ਮਰਨ ਦਿੰਦੇ ਨਾ ਇੱਜ਼ਤਾਂ ਦੀਆਂ ਰੱਖੀਆਂ ਐ ਮਰਿਆਂ ਵੀ ਐ ਵਿੱਚੋਂ ਘਾਟੇ ਵੀ ਪੈਂਦੇ ਜਦੋਂ ਸ਼ੁਰੂ-ਸ਼ੁਰੂ ਚੀ ਹਾਂ ਹਾਂ ਤੇ ਪਰ ਕਰਮ ਵਾਲਿਆਂ ਨੇ ਘਾਟਾ ਨਹੀਂ ਦਿੱਤਾ ਇਹਨਾਂ ਨੇ ਠੀਕ ਹੈ ਗੱਲ ਬਾਕੀ ਮਿਹਨਤ ਕਰੇ ਜਿਹੜਾ ਬੰਦਾ ਏ ਸਮਝ ਗਏ ਵੀ ਇਹ ਨਹੀਂ ਕਿ ਆਪਾਂ ਉੱਠ ਕੇ ਲੇਟ ਆਉਣਾ ਜਾਂ ਆਪਾਂ ਚੱਲ ਕੋਈ ਨਹੀਂ ਹੋ ਜੂਗਾ ਉਹ ਕੰਮ ਨਹੀਂ ਹੋਣਾ ਉਹ ਕੰਮ ਨਹੀਂ ਹੋਏਗਾ ਹਾਂ ਜੀ ਮਿਹਨਤ ਕਰਨੀ ਪਊਗੀ ਪੂਰੀ ਸਹੀ ਗੱਲ ਦਿਲ ਲਾ ਕੇ ਸਹੀ ਗੱਲ ਬਾਕੀ ਇੱਕ ਗੱਲ ਹੋਰ ਹੈ ਨਾ ਸ਼ੌਂਕ ਵੀ ਹੋਣਾ ਚਾਹੀਦਾ ਬੰਦੇ ਨੂੰ ਹਾਂ ਜੇ ਤਲਾ ਬਲ ਪੈਸਾ ਨਹੀਂ ਨਾਲ ਸ਼ੌਂਕ ਵੀ ਜ਼ਰੂਰੀ ਹੈ ਜੇ ਨੂੰ ਸ਼ੌਂਕ ਆ ਫਿਰ ਪੈਸਾ ਆਉਣਾ ਹੈ ਠੀਕ ਹੈ ਗੱਲ ਹਾਂਜੀ ਨਹੀਂ ਬਹੁਤ ਸੋਹਣੀਆਂ ਗੱਲਾਂ ਬਾਈ ਤੈਂ ਕੀਤੀਆਂ ਬਾਕੀ ਨਵੇਂ ਮੁੰਡੇ ਅੱਜ ਕੱਲ ਜਿਹੜਾ ਬਾਕੀ ਐਵੇਂ ਜਦੋਂ ਇਹ ਸਟਾਰਟਿੰਗ ਕੀਤੀ ਸੀ ਉਹ ਸਾਨੂੰ ਆ ਤੇ ਫਰਾਕ ਕੋਲ ਆਉਂਦੀਆਂ ਛੱਡਣੀਆਂ ਪੈਣਗੀਆਂ ਇਹ ਕਿਦਰੋਂ ਤੁਸੀਂ ਪੰਗਾ ਲੈ ਲਿਆ ਗੋਇਨਾ ਗੁਆ ਹੋਈ ਜਾਂਦੇ ਪਰ ਨਹੀਂ ਜੀ ਹਾਂ ਅਸੀਂ ਲੋਕਾਂ ਦੀ ਇੰਨੇ ਸੁਣੀ ਆ ਆਪਦੀ ਮਿਹਨਤ ਕੀਤੀ ਆਦੇ ਮੰਨਦੀ ਸੁਣੀ ਹਾਂਜੀ ਮਿਹਨਤ ਕਰਕੇ ਹੋਇਆ ਏ ਸਾਰਾ ਕੁਝ ਠੀਕ ਹੈ ਗੱਲ ਬਾਕੀ ਨਿੱਕੇ ਨਿੱਕੇ ਗੱਲਾਂ ਤੇ ਬੰਦਾ ਧਿਆਨ ਦੇਵੇ ਸਾਰਾ ਕੁਝ ਹੋ ਜਾਂਦਾ ਜਿਵੇਂ ਛੋਟੇ ਛੋਟੇ ਪਾਊਡਰ ਵਗੈਰਾ ਹੁੰਦੇ ਆ ਜੀ ਸਹੀ ਗੱਲ ਹੈ ਮੀਨਰ ਮਿਕਚਰ ਆਈ ਠੀਕ ਹੈ ਤੇ ਫੀਡ ਚੰਗੀ ਹੋਵੇ ਜੀ ਫੀਡ ਚੰਗੀ ਹੋਵੇ ਹਾਂ ਅਸੀਂ ਘਰ ਦੀ ਫੀਡ ਪਾਉਨੇ ਆ ਮੱਕੀ ਸਰੋਂ ਤੇ ਸੋਇਆ ਦੀ ਖਾਲ ਤੇ ਮਾਸਟਰ ਦੀ ਹੋ ਠੀਕ ਹੈ ਤੇ ਇਧਰ ਬੱਚਾ ਮੇਰੇ ਕੋਲੇ ਆਉਂਦਾ ਦੇਖਦਾ ਤੇ ਨੂੰ ਫੜ ਕੇ ਰ ਮੈਂ ਇਹ 40 116 ਦਾ ਹੀ 40 116 ਦਾ 16 ਦਾ ਹਾਂਜੀ ਅੱਛਾ ਰੇਟ ਭਾਈ ਜੀ ਆਪਾਂ ਗੱਲ ਕਰੀਏ ਰੇਟ ਕਿੰਨਾ ਕਰਤਾ ਇਹਦਾ ਰੇਟ ਭਾਈ ਆਪਾਂ ਫੋਨ ਤੇ ਕਰ ਲਾਂਗੇ ਠੀਕ ਆ ਅੱਛਾ ਜਿਹੜਾ ਇਹ ਸੀਮਨ ਦਾ ਬੱਚਾ ਹੈਗਾ ਕਿਹੜੇ ਦਾ 40116 ਦਾ ਜੀ ਤੇ ਫਿਰ ਭਾਈ ਆਪ ਹੀ ਭਰਦੇ ਹੋ ਟੀਕੇ ਕੇ ਨਹੀਂ ਟੀਕੇ ਕੱਲੇ ਡਾਕਟਰ ਤੋਂ ਭਰੋਣੇ ਬਾਕੀ ਸਾਰਾ ਕੰਮ ਸੀ ਆਪ ਹੀ ਕਰਦੇ ਆ ਜਿਵੇਂ ਦਵਾਈ ਬੂਟੀ ਬਾਕੀ ਸਾਰੀ ਆਪ ਹੀ ਟੀਕੇ ਵੀ ਆਪ ਜੋ ਠਿੱਲਾ ਮਸਾਦਾ ਹਾਂ ਕੱਲਾ ਬੱਚੇ ਦਾ ਨਹੀਂ ਨਿਕਾਮ ਵਾਸਤੇ ਡਾਕਟਰ ਨੂੰ ਦਿਖਾਦੇ ਤੇ ਫਿਰ ਕੰਟੇਨਰ ਵਗੈਰਾ ਆਪ ਦਾ ਰੱਖਿਆ ਆਉਦਾ ਆਪਦਾ ਜੀ ਠੀਕ ਹੈ ਵੱਡਾ ਕੰਟੇਨਰ 35 ਲੀਟਰ ਵਾਲਾ ਜੀ ਠੀਕ ਆ ਆਪ ਦਾ ਰੱਖਿਆ ਹੋਇਆ ਹਾਂਜੀ ਹਾਂਜੀ ਨਹੀਂ ਚਲੋ ਬਹੁਤ ਵਧੀਆ ਗੱਲ ਹੈ ਮੈਂ ਮੈਂ ਕਹਿੰਦਾ ਆਪਦੇ ਟੀਕੇ ਲੈ ਕੇ ਆਪਦੀ ਮਰਜ਼ੀ ਦੇ ਜਿਵੇਂ ਮੰਨ ਲਓ ਆਪਦੇ ਮਨ ਨੂੰ ਠੀਕ ਲੱਗਦਾ ਉਹ ਹੀ ਭਰੀ ਦਿਓ ਹੁਣ ਠੀਕ ਹੁਣ ਐਤ ਕੀ ਵਾਚੀਆਂ ਜਾਂ ਹੈਂਬਰ ਨੂੰ ਗਾਂਜਾਈ ਰਮਾਡਾ ਦੀਆਂ ਜਾਂ ਹੈ ਤੇ 40 432 ਦੀ ਹੈਗੀ ਹੈ ਜੀ ਮੈਜਿਕ ਦੀਆਂ ਹੈਗੀਆਂ ਠੀਕ ਹੈ ਹਾਂ ਮੱਛੀਆਂ ਵੀ ਹੈਗੀਆਂ ਚਲੋ ਸੱਤ ਕੀ ਅੱਠ ਗਾਂਜਾਂ ਸੋਈਆਂ ਠੀਕ ਹੈ ਵੀ ਇੱਕ ਤਾਂ ਮੰਨ ਲਓ ਸੱਤ ਸਾਡੇ ਗੋਲੇ ਅੱਠਵੀਂ ਆਸੂਈਏ ਦੋ ਬੱਚੇ ਆਏ ਠੀਕ ਹੈ ਦੋ ਬੱਚੇ ਆਏ ਹਾਂ ਛੇ ਬੱਚੇ ਨੰਬਰ ਕਿਹੜਾ ਚੱਲਦਾ ਬਈ ਆਪਣੇ ਕੋਲ ਨੰਬਰ 8 98141 24021 98141 ਹਾਂਜੀ 240 240 ਠੀਕ ਆ ਤੇ ਬਹੁਤ ਬਹੁਤ ਧੰਨਵਾਦ ਬਈ ਤੁਹਾਡੇ ਧੰਨਵਾਦ ਤੁਹਾਡਾ ਵੀ ਤੁਹਾਡੇ ਚੈਨਲ ਤੇ ਸਾਰੇ ਵੇਖਣ ਵਾਲੇ ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ ਆਈ ਬਹੁਤ ਵਧੀਆ ਕੰਮ ਕਰ ਰਹੇ ਹੋ ਤੁਸੀਂ ਨਹੀਂ ਨਹੀਂ ਤੁਹਾਡਾ ਬਹੁਤ ਬਹੁਤ ਧੰਨਵਾਦ ਬਾਈ ਬਾਕੀ ਲੋ ਵੀ ਮਿੱਤਰੋ ਗਾਂ ਜਿਹੜੀ ਹੈਗੀ ਚੰਗੀ ਆ ਇੱਥੇ ਆਇਓ ਤਸੱਲੀ ਕਰਕੇ ਨਾ ਲਿਜਾ ਸਕਦੇ ਬਾਕੀ ਇਹ ਨਹੀਂ ਸੀਲ ਠੰਡੀ ਐ ਇਹ ਨਹੀਂ ਗੱਲ ਜਿੱਥੋਂ ਦੀ ਮਰਜ਼ੀ ਹੱਥ ਲਾਓ ਠੀਕ ਐ ਜਿੱਧਰ ਦੀ ਮਰਜ਼ੀ ਐ ਨਹੀਂ ਗੱਲ ਵੀ ਕਿਤੇ ਛੜ ਮਾਰ ਜੋ ਭਾ ਪੁੱਠੇ ਸਿੱਧੇ ਜਿੱਧਰ ਦੀ ਮਰਜ਼ੀ ਠੀਕ ਐ ਐ ਨਹੀਂ ਗੱਲ ਕੋਈ ਨਹੀਂ ਗਾਂ ਤੇਰੀ ਸੀਲ ਠੰਡੀ ਐ ਬਾਕੀ ਮੋਟਾ ਮੋਟਾ ਥਾਣਾ ਐ ਨਹੀਂ ਗੱਲ ਕੋਈ ਚਵਾਈ ਮਸ਼ੀਨੀ ਚਵਾਈ ਵਾਲਾ ਵੀ ਇੱਥੇ ਵਾਲਾ ਵੀ ਹੱਥੀ ਵਾਲਾ ਵੀ ਹਾਂਜੀ ਹਾਂਜੀ ਨਹੀਂ ਸਹੀ ਗੱਲ ਆ ਤੇ ਲੋ ਵੀ ਮਿੱਤਰੋ ਕਰਿਓ ਕਰਾਂ ਵੱਧ ਤੋਂ ਵੱਧ ਸ਼ੇਰ